तो कैसी है ਮੇਰੀ YouTube family? ਅੱਜ ਕੱਲ੍ਹ ਤਾਰਾਂ ਦੇ ਰੇਟ ਬਹੁਤ ਜ਼ਿਆਦਾ ਹਾਈ ਹੋ ਚੁੱਕੇ ਨੇ ਤੇ ਆਪਣੇ ਕੋਲ ਵੀ ਸਟਾਕ ਖਤਮ ਹੋ ਗਿਆ ਸੀਗਾ ਤੇ ਆਪਾਂ ਨਵਾਂ ਸਟਾਕ ਮੰਗਾ ਲਿਆ। ਜੇ ਕਿਸੇ ਮੇਰੇ ਵੀਰ ਭਰਾ ਨੇ ਵਾਇਰ ਦਾ ਸਮਾਨ ਲੈਣਾ ਹੋਵੇ ਜਾਂ ਫਿਟਿੰਗ ਦਾ ਕੋਈ ਵੀ ਸਮਾਨ ਲੈਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਵਾਇਰ ਸਾਡੇ ਕੋਲ ਅਵੇਲੇਬਲ ਹੈ। ਵਾਇਰ ਵੀ, ਸਵਿਚ ਵੀ, ਸੌਕਟ ਵੀ, ਕੁਝ ਵੀ ਲਓ ਸਾਡੇ ਤੋਂ, ਬਹੁਤ ਟੌਪ ਦੀ ਕੁਆਲਿਟੀ ਦੀ ਵਾਇਰ ਹੈ। FRPVC ਹੈ, 90 ਮੀਟਰ ਦੀ ਪੂਰੀ ਮੀਟਰ ਮਾਰਕਿੰਗ ਹੈ, ਠੀਕ ਹੈ, ਤੇ ਪਿਓਰ ਕਾਪਰ ਹੈ, ਉਹਦੀ ਸਾਡੀ ਫੁੱਲ ਗਾਰੰਟੀ ਰਹੂਗੀ ਇਸ ਚੀਜ਼ ਦੀ। ਆਪਣੇ ਕੋਲ ਪਾਣੀ ਦੀ ਰਾਡਾਂ ਵੀ ਆ, ਦੇਖੋ ਆ ਪਈਆਂ, ਠੀਕ ਹੈ, ਸਿਰਫ 2-200 ਰੁਪਏ ਦੀਆਂ। ਇੱਕ ਵਾਟਰਪ੍ਰੂਫ ਲਓਗੇ ਤਾਂ ਉਹ ਪਊਗੀ ਤੁਹਾਨੂੰ 230 ਰੁਪਏ ਦੀ। ਬਾਕੀ ਹੋਲਡਰ ਹੈ, ਆ ਦੇਖੋ ਵਾਇਰਾਂ 2.5 mm, 1 mm ਦੇ ਰੇਟ ਅੱਜ ਦੇ ਮਾਰਕੀਟ ਦੇ ਰੇਟ ਹੈ 1550, 1500 ਰੁਪਏ, ਆਪਾਂ ਤੁਹਾਨੂੰ ਦਵਾਂਗੇ 1050 ਰੁਪਏ ਦਾ ਸਿਰਫ। ਬਾਕੀ ਹੋਰ ਰੇਟਾਂ ਦੇ, ਹੋਰ ਤਾਰਾਂ ਦੇ ਰੇਟ ਵੀ ਸਾਡੇ ਕੋਲ ਬਹੁਤ ਘੱਟ ਨੇ, ਠੀਕ ਹੈ। ਸਾਡੇ ਕੋਲ ਆਓ, ਸੰਪਰਕ ਕਰੋ। ਬਾਕੀ ਬਹੁਤ ਵੀਰ ਸਾਡੇ ਤੋਂ ਸਮਾਨ ਲੈ ਕੇ ਗਏ ਆ ਤੇ ਸਾਰੇ ਵੀਰਾਂ ਦਾ thanks ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤਾ। ਬਸ ਐਂ ਹੀ ਆਪਣੇ ਭਰਾਵਾਂ ਨੂੰ ਸਪੋਰਟ ਕਰੀ ਜਾਇਓ ਤਾਂ ਕਿ ਅਸੀਂ ਹੋਰ ਵੀ ਲੋਕਾਂ ਨੂੰ ਘੱਟ ਰੇਟਾਂ ਦੇ ਵਿੱਚ ਸਮਾਨ ਦੇ ਸਕੀਏ। ਵੈਰਾਈਟੀ ਸਾਡੇ ਕੋਲ ਅਵੇਲੇਬਲ ਹੈ। ਆ ਦੇਖੋ, ਆ ਵੀ ਪੇਟੀਆਂ ਪਈਆਂ ਤਾਰਾਂ ਦੀਆਂ। ਜੇ ਕਿਸੇ ਮੇਰੇ ਵੀਰ ਭਰਾ ਨੂੰ ਚਾਹੀਦੀਆਂ ਤਾਰਾਂ ਤਾਂ ਸਾਡੇ ਤੋਂ ਸੰਪਰਕ ਕਰ ਸਕਦਾ। ਸਾਡੇ ਕੋਲ MC box, box ਵਗੈਰਾ ਹੋ ਗਏ, ਆ ਗਰਮ ਥੈਲੀਆਂ ਹੀ ਹੋ ਗਈਆਂ ਜਿਹੜੀਆਂ ਅੱਜ ਕੱਲ੍ਹ ਵਿਕਦੀਆਂ ਆਹ ਵਾਲੀਆਂ। ਇਹ ਮਾਰਕੀਟ 'ਚ 250-250 ਰੁਪਏ ਦੀਆਂ, ਸਾਡੇ ਤੋਂ 120 ਰੁਪਏ ਦੀਆਂ, ਸਿਰਫ 120 ਰੁਪਏ ਦੀਆਂ। ਗੀਜ਼ਰ ਦੇ ਐਲੀਮੈਂਟ ਚਾਹੀਦੇ ਆ, ਕੁਛ ਵੀ ਲਓ ਸਾਡੇ ਤੋਂ, ਸਾਡੇ ਕੋਲੇ ਹਰ ਸਮਾਨ ਘੱਟ ਰੇਟ ਦੇ ਵਿੱਚ ਮਿਲਦਾ ਹੈ। ਜਿਹੜੇ ਕਸਟਮਰ ਸਾਡੇ ਤੋਂ ਲੈ ਕੇ ਗਏ ਆ, ਉਹਨਾਂ ਨੂੰ ਪਤਾ ਹੈ ਤੇ ਸਾਡੇ ਤੇ ਵਿਸ਼ਵਾਸ ਬਣਿਆ ਉਹਨਾਂ ਦਾ, ਤਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਤੇ ਸਾਡੇ ਨਾਲ ਜੁੜੇ ਹੋਏ ਨੇ। ਐਂ ਹੀ ਸਾਡੇ ਨਾਲ ਜੁੜੇ ਰਹੋ ਤਾਂ ਕਿ ਅਸੀਂ ਹੋਰ ਵੀ ਵੀਡੀਓ ਐਂ ਹੀ ਪਾਉਂਦੇ ਰਹੀਏ। ਸਾਡਾ ਆਪਣਾ ਬ੍ਰਾਂਡ ਹੈ ਇਹ ਕਿੰਗ ਕੈਪ ਦਾ, ਸੁਪੀਰੀਅਰ ਕੁਆਲਿਟੀ ਦੀ ਤਾਰ ਹੈ ਇਹ। ਜੇ ਕੋਈ ਆਪਣਾ ਵੀਰ ਭਰਾ ਲੈਣਾ ਚਾਹੁੰਦਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਠੀਕ ਹੈ ਜੀ। Thank you. ਤੇ ਆਪਣੇ ਚੈਨਲ ਨੂੰ ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਿਓ। Jassica electrical ਦੇ ਉੱਤੇ ਤੁਹਾਡਾ ਸਵਾਗਤ ਹੈ।